Ludhiana ਵਿੱਚ ਬੀਤੀ ਰਾਤ ਪੌਣੇ ਗਿਆਰਾਂ ਵਜੇ ਨੈਸ਼ਨਲ ਹਾਈਵੇ ਤੇ ਸ਼ਿਵਪੁਰੀ ਫਲਾਈਓਵਰ ਦੇ ਕੋਲ ਰਸਤੇ ਦੇ ਵਿੱਚ ਖੜੀ ਗੱਡੀ ਤੇ ਸ਼ਰਾਬ ਪੀ ਰਹੇ ਨੌਜਵਾਨਾਂ ਦੇ ਕਾਰਨ ਲਗਾਤਾਰ ਇੱਕ ਤੋਂ ਬਾਅਦ ਇੱਕ ਕਾਰਾਂ ਆਪਸ ਦੇ ਵਿੱਚ ਜਾ ਟਕਰਾਉਂਦੀਆਂ ਨੇ। ਦੱਸਦੇ ਕਿ ਇਸ ਚੇਨ ਐਕਸੀਡੈਂਟ ਵਿੱਚ ਇੱਕ ਬ੍ਰਾਂਡ ਕੰਪਨੀ ਦੀ ਬਲੈਰੋ ਕੈਂਪਰ ਅਤੇ ਦੋ ਕਾਰਾਂ ਆਪਸ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਟਕਰਾ ਗਈਆਂ। ਰਾਤ ਡੇਢ ਵਜੇ ਤੋਂ ਬਾਅਦ ਹਾਈਵੇ ਨੂੰ ਕਲੀਅਰ ਕੀਤਾ ਜਾਂਦਾ ਹੈ। ਹਾਦਸੇ ਤੋਂ ਬਾਅਦ ਟੈਂਪੂ ਤੋਂ ਪਿੱਛੇ ਟਕਰਾਉਣ ਵਾਲੀ ਕਾਰ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੇ ਵਿੱਚ ਸਵਾਰ ਚਾਰ ਦੇ ਵਿੱਚੋਂ ਇੱਕ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਉਪਚਾਰ ਦੇ ਲਈ ਨਜ਼ਦੀਕੀ ਹਸਪਤਾਲ ਚ ਆ ਗਿਆ। ਐਕਸੀਡੈਂਟ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪੁੱਜੀ ਹੈ। ਪੁਲਿਸ ਨੇ ਹਾਈਵੇ ਤੇ ਬਾਧਿਤ ਤੇ ਰਸਤੇ ਨੂੰ ਕਲੀਅਰ ਕਰਵਾਇਆ। ਰਾਤ ਕਰੀਬ ਡੇਢ ਵਜੇ ਤੱਕ ਪੁਲ ਪੁਲਿਸ ਟ੍ਰੈਫਿਕ ਸੁਚਾਰੂ ਕਰਵਾਉਂਦੀ ਰਹੀ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਹਾਂਜੀ ਵੀਰੇ, ਕੀ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਰ, ਮੇਰਾ ਨਾਮ ਸਮਕਸ਼ ਕੁਮਾਰ ਗੋਵਰਧਨ ਹੈ।
ਹਾਂਜੀ।
ਠੀਕ ਹੈ ਸਰ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਆਪਾਂ ਚੰਡੀਗੜ੍ਹ ਗਏ ਸੀ ਪੇਪਰ ਦੇਣ, ਪੇਪਰ ਤੋਂ ਵਾਪਸ ਮੁੜ ਕੇ ਆ ਰਹੇ, ਸਰਕਾਰੀ ਪੇਪਰ ਦੇਣ ਗਏ ਆ।
ਅੱਛਾ।
ਇਧਰੋਂ ਆਪਾਂ ਅੰਮ੍ਰਿਤਸਰ ਜਾ ਰਹੇ ਹਾਂ। ਹਾਈਵੇ ਦੇ ਉੱਤੇ, ਇਸ ਪੁਲ ਦੇ ਉੱਤੇ, ਮੈਨੂੰ ਲੋਕੇਸ਼ਨ ਨਹੀਂ ਐਗਜ਼ੈਕਟ ਮਾਲੂਮ ਹੈ ਕੀ ਹੈਗੀ ਹੈ।
ਅੱਛਾ।
ਠੀਕ ਹੈ ਸਰ, ਆਪਾਂ ਜਾ ਰਹੇ ਪੈਂਹਠ ਦੀ ਸਪੀਡ ਤੇ, ਐਗਜ਼ੈਕਟ ਪੈਂਹਠ, ਨਾ ਇੱਕ ਪਰਸੈਂਟ ਉੱਪਰ ਨਾ ਇੱਕ ਪਰਸੈਂਟ ਥੱਲੇ।
ਅੱਛਾ ਜੀ।
ਅੱਗੇ ਸਾਡੇ ਹੈਗੇ ਦੋ ਟਰੱਕ।
ਦੋ ਟਰੱਕ ਅੱਗੇ ਸੀਗੇ?
ਦੋ ਟਰੱਕ ਬਿਲਕੁਲ।
ਅੱਛਾ।
ਆਪਾਂ ਆਪਣੀ ਬ੍ਰੇਕ ਮਾਰੀ ਆ, ਟਰੱਕਾਂ ਨੂੰ ਕੋਈ ਨੁਕਸਾਨ ਨਹੀਂ। ਪਿੱਛੋਂ ਆ ਕੇ ਜਿਹੜੀ ਆ ਆਪਣਾ ਤੁਸੀਂ ਟੈਂਪੋ ਵੇਖ ਰਹੇ ਹੋ, ਟੈਂਪੋ ਨੇ ਸਾਨੂੰ ਆ ਕੇ ਪਿੱਛੋਂ ਦੀ ਮਾਰਿਆ। ਠੀਕ ਹੈ, ਸਾਡੀ ਗੱਡੀ ਅੱਗੇ ਜਾ ਕੇ ਮੇਰੇ ਹਿਸਾਬ ਨਾਲ ਉਹ ਹੋਂਡਾ ਲੱਗੀ ਆ, ਉਹ ਹੋਂਡਾ ਨਾਲ ਅੱਗੇ ਵੱਜੀ, ਉਹਨਾਂ ਦਾ ਬਸ ਸਿਰਫ ਬੰਪਰ ਦਾ ਜਿਹੜਾ ਨੁਕਸਾਨ ਹੋਇਆ।
ਅੱਛਾ ਜੀ। ਅੱਛਾ ਜੀ।
ਸਾਡਾ ਜਿਹੜਾ ਐਗਜ਼ੈਕਟ ਗੱਡੀ ਦਾ ਸਾਰਾ ਸੁ- ਨੁਕਸਾਨ ਹੋਇਆ ਸਰ।
ਅੱਛਾ ਜੀ।
ਬਿਲਕੁਲ ਸਰ।
ਤੇ ਜਿਹੜੀ ਉਹ ਗੱਡੀਆਂ ਵਿੱਚ ਵੱਜੀ ਹੈ ਜੀ ਕਹਿੰਦੇ ਹੋ, ਤੇ ਉਹਦਾ ਡਰਾਈਵਰ ਠੀਕ ਹੈ?
ਡਰਾਈਵਰ ਸਰ ਬਿਲਕੁਲ ਓਕੇ। ਸਾਡੇ ਜਿਹੜੇ ਤਿੰਨ ਮੈਂਬਰ ਹੈਗੇ ਸਾਡੀ ਗੱਡੀ ਦੇ ਵਿੱਚ, ਮੈਂ, ਮੇਰਾ ਬ੍ਰਦਰ ਤੇ ਮੇਰਾ ਫਰੈਂਡ, ਸਾਰੇ ਓਕੇ ਹੈਗੇ ਆਪਾਂ।
ਅੱਛਾ। ਕਿਤੇ ਸੱਟਾਂ ਚੋਟਾਂ ਤਾਂ ਨਹੀਂ ਲੱਗੀਆਂ?
ਨਹੀਂ ਸਰ, ਥੋੜਾ ਜਿਹਾ ਬ੍ਰਦਰ ਦੇ ਜਿਹੜੀ ਲੱਗੀ ਆ, ਪਰ ਉਹ ਜਿਹੜੀ ਹੈ ਕਿ ਹਾਂ ਵੀ ਓਕੇ ਹੈਗਾ ਬਿਲਕੁਲ।
ਕਿੰਨੀਆਂ ਕੁ ਗੱਡੀਆਂ ਟਕਰਾਈਆਂ?
ਆਲਮੋਸਟ ਸਰ ਤਿੰਨ ਤਿੰਨ ਗੱਡੀਆਂ ਟੱਕਰਾਈਆਂ।
ਕਿਹੜੀ ਕਿਹੜੀਆਂ ਗੱਡੀਆਂ ਸੀ? ਇੱਕ ਬਲੈਰੋ ਡਾਲੇ ਵਾਲੀ ਹੈ, ਇੱਕ ਸਰਪੰਚ।
ਸਰ, ਇੱਕ ਬਲੈਰੋ ਹੈਗੀ ਟਰਾਲੇ ਵਾਲੀ, ਜਿਹੜੀ ਸਾਡੇ ਵਿੱਚ ਹੈਗੀ ਵੱਜੀ ਹੈ, ਸਾਡੀ ਹੈਗੀ ਸਵਿਫਟ ਡਿਜ਼ਾਇਰ।
ਅੱਛਾ ਜੀ।
ਅੱਗੇ ਹੈਗੀ ਹੋਂਡਾ ਦੀ ਇੱਕ ਲੱਗੀ ਹੈ।
भाजी, मेरी गाड़ी वो एच आर गाड़ी है।
ਹੋਂਡਾ ਦੀ।
ਕੀ ਤੁਹਾਡਾ?
मेरा नाम रमन वर्मा भाजी।
ਹਾਂ ਰਮਨ ਜੀ, ਕੀ ਹੋਇਆ ਕਿ ਆ ਸ਼ਿਵਪੁਰੀ ਅ, ਪੁਲ ਦੇ ਉੱਤੇ ਖੜੇ ਹੋਏ ਆ ਤੁਸੀਂ ਤੇ ਐਕਸੀਡੈਂਟ ਹੋਇਆ ਆ, ਤਿੰਨ ਗੱਡੀਆਂ ਟਕਰਾਈਆਂ।
मैं भाजी मैं बताता हूँ, मैं हरियाणा से चला, मेरा डेली अप डाउन का काम है भाजी, जलंधर इमिग्रेशन का मेरा काम है। तो मैं और मेरा मामे हम दोनों ही जा रहे थे। तो यहाँ पे ना एक गाड़ी खड़ी थी, H O P B ten number गड्डी खड़ी थी यहाँ पे, ठीक है। वो मेरे ख्याल से दारू बियर जो भी पी रहे थे, क्योंकि लाइट नहीं है यहाँ पे कुछ भी, और बीच में ये खड़ा था। मेरी गाड़ी भाजी बिल्कुल प्रॉपर अस्सी की स्पीड पर आ रही थी। जैसे पास में पहुंची, पीछे से पिक्का लगा है भाजी मेरी गाड़ी पे। तो मैंने अपनी गाड़ी बचाते बचाते भाजी उधर ले गया। गाड़ी गिरने लगी थी तो मैंने अपनी गाड़ी बचा ली। फिर मैंने देखा कि मैंने जैसे मुड़ के देखा, वो बंदा भागने की कोशिश करी, मैंने उसको पकड़ने की कोशिश करी, वो भाग गया। फिर मैंने देखा कि यार ये दोनों गाड़ी, फिर हमने इनको बंदों को निकालने की कोशिश करी। इतने में लोग आए, उन्होंने भाजी हेल्प करी है।
कितने लोगों के चोटें लगी?
भाजी लोगों को तो हमारी गाड़ी में हम दो ही थे बस, हमारी गर्दन में थोड़ी वो चाहिए, लेकिन ज़्यादा गंभीर किसी को नहीं है भाजी।
पुलिस प्रशासन आया मौके पे? पुलिस पहुंची मौके पे?
हाँ जी, पुलिस को मैंने एक सौ बारह नंबर डायल किया था, पुलिस तुरंत पहुंच गई भाजी।
ठीक है, पुलिस का क्या कहना अभी अ, आरोपियों को पकड़ा गया जो उसने हिट किया है?
वो पुलिस का ही काम है करने का, जो पुलिस ने करेगी, बाकी जो भी है।
ਫਿਰ ਪਹਿਲੀ ਗੱਲ ਤਾਂ ਇਹ ਆ ਵੀ ਜਿੱਦਾਂ ਹੁਣ ਦੱਸ ਰਹੇ ਆ, ਲਾਈਟਾਂ ਕਿਉਂ ਨਹੀਂ ਚੱਲ ਰਹੀਆਂ?
बाकी सबसे बड़ी चीज़ है।
हाँ जी।
ਰੀਜ਼ਨ ਦੱਸੋ।
ਚਲੋ ਦੋ ਚਾਰ ਹਜ਼ਾਰ ਪੈਸਾ ਲੱਗ ਜੂਗਾ।
ਦੂਸਰੀ ਗੱਲ, ਪੀਬੀ ਦਸ ਨੰਬਰ ਗੱਡੀ ਹੈ, ਕਿੱਥੇ ਗਈ ਨੇ ਉਹ? ਉਹ ਪਹਿਲੇ ਪੀਬੀ ਦਸ ਗੱਡੀ ਨੰਬਰ ਲੱਭੋ ਕਿੱਥੇ ਹੈ।
ਚੌਥੀ ਗੱਡੀ ਭਾਈ ਨਹੀਂ ਦੇਖ ਰਹੀ।
ਚੌਥੀ ਗੱਡੀ ਨੰਬਰ ਦੱਸੋ ਕਿੱਥੇ ਹੈ। ਦੂਜੀ ਗੱਲ, ਆ ਕੰਪਨੀ ਦੀ ਗੱਡੀ ਹੈ, ਕੱਲ ਕਲੇਮ ਨੂੰ ਇਸ਼ੂ ਆਂਦਾ, ਇਹਦੇ ਏਅਰ ਬੈਗ ਕਿਉਂ ਨਹੀਂ ਖੁੱਲੇ? ਕੰਪਨੀ ਨੂੰ ਪੁੱਛੋ ਏਅਰ ਬੈਗ ਕਿਉਂ ਨਹੀਂ ਖੁੱਲੇ ਇਹਦੇ? ਪੰਜ ਸਟਾਰ ਦੇ ਰਹੀ ਹੈ ਜੀ ਸਾਡੀ ਗੱਡੀ, ਪੰਜ ਕਿੱਥੇ ਪੰਜ ਸਟਾਰ ਇਹਦੀ? ਠੀਕ ਹੈ, ਸਰਕਾਰਾਂ ਖੜੀਆਂ ਨੇ, ਟੈਕਸ ਭਰ ਰਹੇ ਆ ਆਪਾਂ, ਚਲਾਨ ਮਿੰਟ ਮਿੰਟ ਨੱਬੇ ਸਪੀਡ ਤੇ ਚਲਾਨ, ਅੱਸੀ ਸਪੀਡ ਤੇ ਗੱਡੀ, ਲਾਈਟਾਂ ਕਿਉਂ ਨਹੀਂ ਚਲਾ ਰਹੇ ਨੇ? ਇਹ ਕੀ ਬਿੱਲ ਆਉਂਦਾ ਇਹਦਾ? ਰੀਜ਼ਨ ਦਿਓ। ਮਤਲਬ ਕਿ ਆਪਾਂ ਭਰਨ ਜੋਗੇ ਹੀ ਆ, ਸਾਈਡ ਸੇਫਟੀ ਕੋਈ ਨਹੀਂ। ਗੱਡੀ ਲੱਗੀ ਪੀਬੀ ਦਸ ਨੰਬਰ ਗੱਡੀ ਕਿੱਥੇ? ਪਹਿਲਾਂ ਉਸ ਨੂੰ ਉਹ ਗੱਡੀ ਦਿਖਾਓ। ਭੱਜ ਗਏ, ਲੱਭੋ ਕੈਮਰੇ ਕਿੱਥੇ ਆ?
और उसके उसके पीछे भी मैं
ਕੈਮਰੇ ਹੈ ਹੀ ਨਹੀਂ ਇੱਥੇ।
ਨਾ ਕੋਈ ਕੈਮਰਾ, ਨਾ ਕੋਈ ਲਾਈਟ ਹੈ।
लगी है।
ਕਹਿੰਦੇ ਵੀ ਲੁਧਿਆਣਾ ਗ੍ਰੀਨ ਸਿਟੀ, ਕਿੱਥੇ ਗ੍ਰੀਨ ਸਿਟੀ ਹੈ ਜੀ?
ਨੈਸ਼ਨਲ ਹਾਈਵੇ ਥੋੜੀ ਹੈ।
ਭਾਈ ਨੈਸ਼ਨਲ ਹਾਈਵੇ ਹੈ, ਨੈਸ਼ਨਲ ਹਾਈਵੇ ਤੇ ਭਾਈ ਲਾਈਟ ਚਾਹੀਦੀ ਹੈ।
ਭਾਈ ਹਾਈਵੇ ਤਾਂ ਹੁੰਦਾ ਕੈਮਰਾ। ਭਾਈ ਹਾਈਵੇ ਜਦੋਂ ਚੜ੍ਹਦੇ ਆ, ਜਦੋਂ ਉਤਰਦੇ ਆ ਹੁੰਦਾ।
ਲਿੰਕ ਰੋਡ ਤੇ ਬੰਦਾ ਵੈਸੇ ਲਿਮਟ ਰੱਖੇ ਚਾਲੀ ਦੀ ਹੈ, ਲਿੰਕ ਰੋਡ ਤੇ ਚਾਲੀ ਦੀ ਲਿਮਟ ਹੈ, ਨੱਬੇ ਦੀ ਸਪੀਡ ਹੈ, ਬੰਦੇ ਅੱਸੀ ਸਪੀਡ ਤੇ ਆਹ ਕਾਂਡ ਜੀ, ਅੱਸੀ ਸਪੀਡ ਤੇ ਦੇਖੋ।
ਇਹ ਤੁਹਾਨੂੰ ਵੀ ਪਤਾ ਜਦੋਂ ਚੜ੍ਹਦੇ ਉਤਰਦੇ ਆ ਹੁੰਦਾ ਕੈਮਰਾ, ਹੋਣਾ ਚਾਹੀਦਾ। ਅਸੀਂ ਹੈਲਮਟ ਨਾ ਪਾ ਕੇ ਜਾਈਏ, ਨਾਲ ਹੀ ਕੈਮਰਾ ਚਲਾਨ ਹੋ ਜਾਂਦਾ।
ਠੀਕ ਹੈ ਵੀ ਮਤਲਬ ਸਾਡੇ ਸਿਰਫ ਉਹਦੇ ਚਲਾਨ ਭਰੋ, ਫੈਸਿਲਿਟੀ ਕੀ ਹੈ? ਤੇ ਉਹ ਕਿੱਥੇ ਆ? ਕਿੱਥੇ ਲਾਈਟਾਂ ਨੇ? ਅੱਜ ਦਿਖਾ ਦਿਓ ਕਿਹੜੇ ਰੋਡ ਲਾਈਟ ਚੱਲ ਰਹੀ ਹੈ।
ਹੁਣ ਜਿਹਦਾ ਜਿਹਨੇ ਜਿਹਦੀ ਗਲਤੀ ਤੋਂ ਹੋਇਆ ਉਹਦੇ ਭਰੋ, ਕੋਈ ਦਿੱਕਤ ਨਹੀਂ ਹੈਗੀ।
ਹੁਣ ਇਸ ਬੰਦੇ ਨੂੰ ਜੇ ਕਲੇਮ ਨਾ ਮਿਲਦਾ, ਕੌਣ ਭਰੇਗਾ?
ਜਿਹਦੇ ਬੰਦੇ ਤੇ ਹੋਇਆ ਉਹਦੇ ਭਰੋ, ਪਰ ਪਤਾ ਲੱਗਣਾ ਚਾਹੀਦਾ ਕਿਹਦੇ ਬੰਦੇ ਤੋਂ ਹੋਇਆ। ਇਹ ਕੌਣ ਪਤਾ ਕਰ ਸਕਦਾ ਇੱਥੇ?
ਜਿਸ ਬੰਦੇ ਤੇ ਹੋਇਆ ਉਹ ਤਾਂ ਬੰਦਾ ਹੈ ਹੀ ਨਹੀਂ।
ਕੋਈ ਪਤਾ ਕਰ ਸਕਦਾ?
कैमरे नहीं है, कुछ नहीं है।
ਕੋਈ ਨਹੀਂ ਪਤਾ ਕਰ ਸਕਦਾ,
ਲੱਭੋ ਕਿੱਥੇ ਗਿਆ। ਭਾਜੀ ਚੋਰੀ ਹੋ ਰਹੀ ਹੈ ਲੁਧਿਆਣੇ 'ਚ, ਸਭ ਤੋਂ ਜ਼ਿਆਦਾ ਐਕਸ਼ਨ ਲੁੱਟ ਖੋਹ ਚੋਰੀ ਲੁਧਿਆਣੇ 'ਚ ਹੋ ਰਹੀ ਹੈ।
ਨਹੀਂ ਪਤਾ ਕਰ ਸਕਦਾ।
ਕਿਉਂ ਹੋ ਰਹੀ ਹੈ? ਐਕਸ਼ਨ ਨਹੀਂ ਕੋਈ।